ਤੂੰ ਕਹੇ ਵੀ ਮੈਂ ਦਾਨ ਦਊਂਗਾ, ਪੰਦਰਾਂ ਨੂੰ ਦਊਂਗਾ, ਉਹ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਹੂੰ। ਮੈਂ ਇੱਕ ਘੰਟੇ ਦੇ ਵਿੱਚ ਅਭੀ ਪੈਸੇ ਲੈਣੇ ਆ ਤੇ ਜਾਂ ਮੇਰੇ ਕੋਲ ਲੈਣਾ ਜਿਹੜੇ ਬਣਦੇ ਆ।
ਰੁਕ ਜਾ ਲਵ ਇੱਕ ਮਿੰਟ, ਮੈਨੂੰ ਵੀ ਛੱਡ ਕੇ ਆਈ।
ਆ ਛੱਡਿਆ ਕਿਤੇ ਉਹਨਾਂ ਮੁੜ ਕੇ ਇਹਦੇ ਬਹਾਨੇ ਨਾਲ ਫੇਰ ਕਿਤੇ ਮੂੰਹ ਚੁੱਕ ਕੇ ਆ ਜਾਣ ਵਾਪਸ।
ਮਿੰਟ ਰੁਕ ਜਾ, ਇਹਨੂੰ ਵੀ ਨਾਲ ਲੈ ਜਾਓ।
ਇਹਦੇ ਦਫ਼ਤਰੋਂ ਫੋਨ। ਹੈਲੋ, ਹਾਂ ਰਾਜਵੀਰ, ਕਿੱਦਾਂ? ਕੀ ਕਹਿਣ ਡਿਆ ਵਾਂ? ਪੁਲਿਸ ਆਉਣ ਲੱਗੀ ਹੈ? ਘਪਲਾ ਕੀਤਾ ਵੀਹ ਲੱਖ ਦਾ? ਉਹ ਯਾਰ ਮੈਨੂੰ ਕੁਝ ਨਹੀਂ ਪਤਾ ਰਾਜਵੀਰ, ਮੈਂ ਤੇ ਤੈਨੂੰ ਪਤਾ ਯਾਰ ਕਿੱਦਾਂ ਦਾ ਬੰਦਾ ਵਾ, ਸਾਰਾ ਤੁਸੀਂ ਦਫ਼ਤਰ ਜਾਣਦੇ ਜੇ। ਅੱਛਾ, ਸ- ਉਹਨੇ ਆਫੀਸਰ ਨੇ ਵੀ ਕਹਿਤੀ ਇਹ ਗੱਲ?
ਕੀ ਗੱਲ ਹੋਈ ਆ?
ਠੀਕ। ਚੱਲ ਠੀਕ ਆ ਰਾਜਵੀਰ, ਮੈਂ ਕਰਦਾ ਤੇਰੇ ਨਾਲ ਬਾਅਦ 'ਚ ਗੱਲ।
ਗੱਲ ਕੀ ਹੋਈ ਆ?
ਗੱਲ ਯਾਰ ਕੀ ਦੱਸਾਂ, ਮੈਨੂੰ ਤੇ ਆਪ ਨਹੀਂ ਕੋਈ ਸੁੱਝਣ ਡਿਆ ਕਰ ਲਈ ਨਾ, ਦਫ਼ਤਰ 'ਚ ਘਪਲਾ ਹੋ ਗਿਆ ਵਾ।
ਘਪਲਾ ਹੋ ਗਿਆ? ਕਿੰਨੇ ਕੀਤਾ?
ਪਤਾ ਨਹੀਂ ਯਾਰ, ਉਹ ਮੇਰੀ ਕੋਈ ਸਮਝ ਅੰਦਰੋਂ ਬਾਹਰ ਆ, ਮੇਰੀ ਤੇ ਜ਼ਮੀਨ ਪੈਰਾਂ ਥੱਲੇ ਨਿਕਲ ਗਈ ਆ। ਵੀਹ ਲੱਖ ਦਾ ਘਪਲਾ ਆਇਆ ਤੇ ਸਾਰਾ ਨਾਂ ਮੇਰਾ ਲੱਗ ਗਿਆ ਵਾ।
ਤੁਹਾਡਾ ਕਿੱਦਾਂ ਲੱਗ ਗਿਆ ਜਦੋਂ ਤੁਸੀਂ ਕੀਤਾ ਹੀ ਨਹੀਂ ਆ?
ਤੇ ਜਿਹੜੇ ਦਫ਼ਤਰ ਦੇ ਸੀਨੀਅਰ ਕਰਮਚਾਰੀ, ਉਹਨਾਂ ਵੀ ਮੇਰਾ ਹੀ ਨਾਂ ਲਾਤਾ ਵਾ।
ਤੁਸੀਂ ਫੋਨ ਦੁਬਾਰਾ ਤੋਂ ਕਰੋ, ਭੁਲੇਖਾ ਲੱਗਾ ਹੋਣਾ ਵਾ ਉਹਨਾਂ ਨੂੰ।
ਭੁਲੇਖਾ ਕੋਈ ਨਹੀਂ ਲੱਗਾ, ਉਹ ਆਂਦੇ ਪੁਲਿਸ ਆਉਣ ਲੱਗੀ ਆ, ਰਾਜਵੀਰ ਨੇ ਕੀਤਾ ਇਹ ਫੋਨ। ਉਹ ਆਂਦਾ ਗਾਂਹ ਪਿਛਾਂਹ ਹੋ ਜਾ, ਨਹੀਂ ਤੇ ਤੈਨੂੰ ਉਹਨਾਂ ਫੜ ਕੇ ਲੈ ਜਾਣਾ ਵਾ। ਤੇ ਮੈਨੂੰ
ਸੱਚੇ ਬੰਦੇ ਨੂੰ ਕਾਹਦੀ ਲੋੜ ਆ? ਤੁਸੀਂ ਕਾਹਤੋਂ ਘਰੋਂ ਬਾਹਰ ਜਾਣਾ ਵਾ?
ਗੁਰਲੀਨ, ਇਹ ਗੱਲ ਤੂੰ ਨਹੀਂ ਜਾਣਦੀ ਹੈਗੀ, ਅਫਸਰ ਚੰਗੇ ਵੀ ਬੜੇ ਆ, ਪਰ ਕੁਝ ਕਰਮਚਾਰੀ ਏਦਾਂ ਵੀ ਆ ਜਿਨ੍ਹਾਂ ਨੂੰ ਆਪਣੀ ਜੇਬ ਨਾਲ ਹੀ ਪਿਆਰ ਆ। ਤੇ ਮੈਨੂੰ ਲੱਗਦਾ ਜਿਹੜੇ ਸੀਨੀਅਰ ਸਾਡੇ ਦੋ ਤਿੰਨ ਖਰਾਬ ਹੈਗੇ ਸੀ, ਉਹਨਾਂ ਨੇ ਜਿਹੜਾ ਵਾ ਸਾਰਾ ਮੇਰੇ ਤੇ ਹੀ ਭਾਂਡਾ ਭੰਨਤਾ ਵਾ। ਤੇ ਗੁਰਲੀਨ, ਮੈਂ ਚੱਲਿਆ ਹੁਣ ਘਰੋਂ, ਤੇ ਜੇ ਕੋਈ ਵੀ ਆਉਂਦਾ ਨਾ, ਪੁਲਿਸ ਵਾਲਾ ਆਉਂਦਾ ਜਾਂ ਕੋਈ ਹੋਰ ਕੋਈ ਵੀ, ਤੇ ਇਹ ਨਾ ਦੱਸੀ ਵੀ ਕਿੱਥੇ ਗਏ, ਤੂੰ ਕਹੀਂ ਮੈਨੂੰ ਪਤਾ ਹੀ ਨਹੀਂ ਕਿੱਥੇ ਗਏ ਆ।
ਮੈਂ ਨਹੀਂ ਜੀ ਕਿਸੇ ਨੂੰ ਕਹਿਣਾ, ਨਾਲੇ ਤੁਸੀਂ ਨਹੀਂ ਘਰੋਂ ਬਾਹਰ ਜਾਣਾ। ਜੇ ਤੁਸੀਂ ਸੱਚੇ, ਤੁਹਾਨੂੰ ਜਾਣ ਦੀ ਕੀ ਜ਼ਰੂਰਤ ਹੈ?
ਗੁਰਲੀਨ, ਤੂੰ ਮੇਰੇ ਤੇ ਯਕੀਨ ਰੱਖ, ਮੈਂ ਕੁਝ ਨਹੀਂ ਕੀਤਾਗਾ, ਮੈਂ ਬਿਲਕੁਲ ਸਹੀ ਆ। ਪਰ ਜੇ ਮੈਂ ਇੱਥੋਂ ਮੈਨੂੰ ਫੜ ਕੇ ਲੈ ਗਏ ਤੇ ਮੇਰੇ ਪਿੱਛੇ ਕਿੰਨੇ ਆਉਣਾ ਵਾ? ਤੇ ਡੈਡੀ ਦਾ ਤੂੰ ਅੱਗੇ ਸੁਭਾਅ ਸਮਝਣੀ ਆ, ਡੈਡੀ ਵਿਚਾਰੇ ਤੇ ਕਦੀ ਅੱਜ ਤੱਕ ਥਾਣੇ ਤੱਕ ਨਹੀਂ ਗਏ ਹੈਗੇ। ਉਹਨਾਂ ਨੂੰ ਤੇ ਇਹ ਚੀਜ਼ ਸੁਣ ਕੇ ਵਿਚਾਰਿਆਂ ਨੇ ਮੈਨੂੰ ਪਤਾ ਵੀ ਉਦਾਂ ਡਿੱਗ ਜਾਣਾ ਵੀ ਇਹ ਬਣਿਆ ਕੀ ਸਾਡੇ ਨਾਲ। ਤੇ ਮੇਰੇ ਮਗਰ ਕਿਸੇ ਨੇ ਨਹੀਂ ਬਾਤ ਪੁੱਛਣੀ। ਤੇ ਜੇ ਮੈਂ ਆਪ ਹੋਵਾਂਗਾ, ਜਾ ਕੇ ਗੱਲਬਾਤ ਕਿਸੇ ਨਾਲ ਕਰਦਾ ਵਾਂ, ਨਾਲੇ ਵੇਖਣਾ ਵਾਂ ਵੀ ਕੋਈ ਪਤਾ ਤੇ ਲੱਗੇ ਵੀ ਗੱਲ ਹੋਈ ਕੀ ਆ ਸਾਰੀ।
ਕੀ ਗੱਲ ਹੋ ਗਈ? ਕੀ ਰੌਲਾ ਪਾਇਆ ਤੁਹਾਂ? ਪੁਲਿਸ ਆ ਜਾਣੀ, ਪੁਲਿਸ ਆ ਜਾਣੀ।
ਮੰਮੀ, ਇਹਨਾਂ ਦੇ ਨਾ ਆਫਿਸ 'ਚ ਗੱਲ ਹੋਈ ਆ ਕਿ ਇਹਨੇ ਨਾ ਘਪਲਾ ਕੀਤਾ ਵਾ ਤੇ ਨਾ ਇਹਨਾਂ ਦਾ ਲਾਤਾ ਤੇ ਵੀਹ ਲੱਖ ਰੁਪਿਆ ਵਾ।
ਵੀਹ ਲੱਖ ਰੁਪਈਏ ਦਾ?
ਹਾਂਜੀ, ਤੇ ਪੁਲਿਸ ਆਉਣਗੇ ਇਹਨਾਂ ਨੂੰ ਮੰਮੀ ਫੜਨ, ਜੇ ਇਹਨਾਂ ਨੂੰ ਲੈ ਗਏ ਤੇ ਅਸੀਂ ਕੀ ਕਰਾਂਗੇ?
ਤੇ ਮੇਰੀ ਸੁਣ ਗੱਲ, ਨਵ ਦਾ ਮਾਸੜ ਵੀ ਹੈਗਾ ਹੈਗਾ ਪੁਲਿਸ ਵਿੱਚ, ਉਹਨੂੰ ਨਾ ਆਖੀ, ਉਹਦੇ ਨਾਲ ਗੱਲ ਕਰਨੇ ਆ ਅਸੀਂ।
ਕਰੋ ਕਰੋ ਮੰਮੀ ਜਾ ਕੇ ਗੱਲ, ਨਾਲੇ ਭਾਜੀ ਨੂੰ ਕਿਹਾ ਨਾਲ ਜਾਣ।
ਕੋਈ ਨਹੀਂ, ਪਿੰਦਰ ਵੀ ਨਾਲ ਜਾਏਗਾ ਤੇ ਉਹਦੇ ਮਾਸੜ ਦੀ ਨਾ ਬਥੇਰੀ ਚੱਲਦੀ ਹੈ।
ਨਾਲੇ ਮੰਮੀ ਮੇਰੀ ਨਾ ਇੱਕ ਗੱਲ ਹੋਰ ਸੁਣਿਓ, ਜੇ ਕਿਤੇ ਪੈਸੇ ਦੀ ਜ਼ਰੂਰਤ ਪਏਗੀ ਨਾ ਤੇ ਉਹਨਾਂ ਨੂੰ ਕਹੇ ਦੇ ਦਾਂਗੇ ਅਸੀਂ।
ਚੱਲ ਠੀਕ ਹੈ।
ਕੋਈ ਗੱਲ ਨਹੀਂ ਲਵ, ਜੇ ਪੰਜਾਹ ਹਜ਼ਾਰ ਦਿੱਤਿਆਂ ਵੀ ਖਲਾਸੀ ਹੋ ਜਾਊਗੀ ਤੇ ਹੋਰ ਸਾਨੂੰ ਕੀ ਚਾਹੀਦਾ ਵਾ?
ਗੁਰਲੀਨ, ਉਹ ਤੇ ਗੱਲ ਤੇਰੀ ਠੀਕ ਆ, ਪਰ ਮੈਨੂੰ ਲੱਗਦਾ ਨਹੀਂ ਉਹਨਾਂ ਸਾਡੀ ਮਦਦ ਕਰਨੀ ਹੈ।
ਕਰਨਗੇ, ਕਰਨੀ ਕਿਉਂ ਨਹੀਂ ਆ? ਫੇਰ ਵੀ ਤੁਹਾਡਾ ਵੱਡਾ ਭਰਾ ਵਾ, ਤੁਸੀਂ ਕਾਹਤੋਂ ਟੈਨਸ਼ਨ ਲੈਣ ਦੇ? ਤੁਸੀਂ ਨਾ ਉਰਾ ਪਰਾਂ ਹੋ ਜਾਓ।
ਚਲੋ ਵੇਖਦੇ ਹੁਣ ਰੱਬ ਤੇ ਡੋਰਾਂ ਨੇ ਕੀ ਬਣਦਾ ਵਾ। ਇਦਾਂ ਕਰਦਾ ਵਾਂ, ਇੱਕ ਵਾਰੀ ਆਪਣੀਆਂ ਨਾ ਫਾਈਲਾਂ ਵੇਖਣਾ ਵਾ, ਕਿਤੇ ਉਹਨਾਂ 'ਚ ਤਾਂ ਨਹੀਂ ਕੋਈ ਗੜਬੜ ਹੈਗੀ।
ਹਾਏ, ਜੇ ਇਹਨਾਂ ਕੁਝ ਕੀਤਾ ਨਹੀਂ ਆ ਤੇ ਇਹਨਾਂ ਦਾ ਨਾਂ ਕਿੱਦਾਂ ਲੱਗ ਗਿਆ? ਮੈਨੂੰ ਤੇ ਇਹ ਡਰ ਆ ਕਿਤੇ ਇਹਨੂੰ ਨੌਕਰੀ ਤੋਂ ਨਾ ਕੱਢ ਦੇਣ।
ਚੱਲ ਇਹਨੂੰ ਉਹਨਾਂ ਵੀ ਧੁੱਪ ਧੱਪ ਲਵਾ ਲੈ ਇਹਨੂੰ, ਨਾਲੇ ਪੀਣ ਕਰ ਛੜੇਗੀ। ਉਹ ਨਵਦੀਪ ਕਿੱਥੇ ਆ?
ਆ ਵੇਖੋ ਪਿੰਦਰ ਅੰਦਰ।
ਕੀ ਬਣ ਡਿਆ?
ਕੁਛ ਨੀ, ਚਾਦਰਾਂ ਦੀਆਂ ਧੋਤੀਆਂ ਸੀ ਤੇ ਉਹ ਦੇਈ ਵਿਛਾਉਣ।
ਅੱਛਾ, ਤੇ ਮੈਂ ਕਿਹਾ ਕਣਕ ਲੈਣ ਦੀ ਆ, ਇੱਕ ਵਾਰੀ ਉਹਨੂੰ ਸੁਕਾ ਵੀ ਲਈ ਤੇ ਪੀਣ ਮੈਂ ਕਿਹਾ ਕਰਦੀ, ਫੇਰ ਹੀ ਛੱਡ ਕੇ ਆਵਾਂਗਾ ਚੱਕੀ ਤੇ ਹਨਾ।
ਤੇ ਕਿੰਨੇ ਦੀ ਲੈ ਕੇ ਆਏ ਹੋ?
ਓਏ ਉਹ ਛੱਡ ਦੇ, ਜਦੋਂ ਲੈਣ ਚੱਲ ਗਏ ਫੇਰ ਪੰਜਾਹ ਕਿਲੋ ਲੈ ਆ, ਬੜੀ ਆ ਨਾ?
ਵਾਧੂ ਵਾਧੂ ਆ।
ਉਹ ਮੈਂ ਕਿਹਾ ਇੰਨੀ ਕੁ ਬੜੀ ਹੈ, ਫੇਰ ਲੈ ਲਾਂਗੇ, ਸਾਡੇ ਕੋਲ ਦੋ ਤਿੰਨ ਮਹੀਨੇ ਲੰਘ ਜਾਣੇ, ਦੋ ਤੇ ਜੀਆਂ ਦੇ ਜਾ ਗਮੇ।
ਹਾਂਜੀ, ਕੋਈ ਗੱਲ ਨਹੀਂ, ਠੀਕ।
ਆਹ ਤੇ ਕਰਕੇ ਫਿਰ ਮੈਨੂੰ ਦੱਸ ਦੀ, ਮੈਂ ਮੁੜ ਕੇ ਛੱਡ ਆਵਾਂਗਾ।
ਪਰ ਵੈਸੇ ਪਿੰਦਰ, ਉਦਾਂ ਮੈਂ ਸੋਚਣ ਦੀ ਹਾਂ, ਤਾਏ ਹੁਣੀ ਕਿੰਨੇ ਚੰਗੇ ਨੇ, ਸਾਡੀ ਕਿੰਨੀ ਮਦਦ ਕੀਤੀ ਉਹਨਾਂ ਨੇ। ਅਸੀਂ ਜਿੰਨੇ ਆਨੇ ਹਨਾ ਕਿ ਉਹਨਾਂ ਨੇ ਸਾਡੇ ਤੋਂ ਇੰਨੇ ਪੈਸੇ ਲੈਣੇ ਆ, ਵੇਖ ਲਓ ਅਗਲਿਆਂ ਨੇ ਓਨੇ ਵੀ ਨਹੀਂ ਲਏ ਕਿ ਚੱਲ ਕੋਈ ਨਹੀਂ, ਤੁਸੀਂ ਆਪਣਾ ਟਾਈਮ ਸਾਰ ਲਓ। ਤੇ ਆਪਣੇ ਨਾਲੋਂ ਤੇ ਫਿਰ ਬੇਗਾਨੇ ਚੰਗੇ ਹੋਏ ਨਾ।
ਨਵਦੀਪ, ਚਾਚੇ ਤਾਏ ਬਗਾਨੇ ਨਹੀਂ ਹੁੰਦੇ, ਬਣਾਏ ਜਾਂਦੇ ਨੇ। ਜਿੱਦਾਂ ਹੁਣ ਸਾਡੇ ਨਾਲ ਲਵ ਨੇ ਕੀਤਾ ਏ, ਭਰਾ ਭਰਾ ਵੀ ਕਦੀ ਸ਼ਰੀਕ ਹੁੰਦਾ ਵਾ? ਜਦੋਂ ਇਹੋ ਜਿਹਾ ਕੰਮ ਹੁੰਦਾ ਫੇਰ ਸ਼ਰੀਕ ਬਣਦਾ ਏ।
ਗੱਲ ਤੇ ਤੁਹਾਡੀ ਸਹੀ ਆ, ਪਰ ਇਹੋ ਜਿਹਾ ਕੰਮ ਕਰਨਾ ਨਹੀਂ ਚਾਹੀਦਾ ਵੈਸੇ।
ਪਰ ਜਿਨ੍ਹਾਂ ਦੀ ਸੋਚ ਮਾੜੀ ਹੁੰਦੀ ਉਹ ਕਰ ਦਿੰਦੇ ਨੇ।
ਪਰ ਪਿੰਦਰ, ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਉਹਨਾਂ ਦੋਵਾਂ ਜੀਆਂ ਨੂੰ ਮਾਣ ਕਾਹਦਾ ਵਾ?
ਆਪਣੀਆਂ ਨੌਕਰੀਆਂ ਦਾ ਵਾ, ਹੋਰ ਕਾਹਦਾ? ਜੇ ਨਾ ਹੁੰਦੀਆਂ ਤੇ ਸਾਡੇ ਵਾਂਗੂ ਕਰਦੇ ਘਰੇ ਕੰਮ ਤੇ ਆਪ ਹੀ ਸਹੀ ਰਹਿੰਦੇ। ਅਸਲ 'ਚ ਨਾ ਜ਼ਿਆਦਾ ਪੈਸਾ ਆ ਗਿਆ ਉਹਨਾਂ ਕੋਲ ਖਾਣਾ ਨਹੀਂ ਆਉਣ ਡਿਆ।
ਸਹੀ ਗੱਲ ਆ ਤੁਹਾਡੀ।
ਜਦੋਂ ਜ਼ਿਆਦਾ ਪੈਸਾ ਹੋ ਜਾਣਾ ਫਿਰ ਬੰਦੇ ਦਾ ਦਿਮਾਗ ਖਰਾਬ ਹੋ ਜਾਂਦਾ।
ਇਹੋ ਗੱਲ ਇਹਨਾਂ ਦੋਵਾਂ ਜੀਆਂ ਦੀ ਜੇ ਹੁਣ।
ਤੇ ਕੋਈ ਨਹੀਂ, ਇੱਕ ਗੱਲ ਚੇਤੇ ਰੱਖੀ, ਇਹਨਾਂ ਦੇ ਅੱਗੇ ਆਉਣੀਆਂ ਆ ਸਭ ਕੁਝ।
ਪਿੰ-
ਜੋ ਜੋ ਸਾਡੇ ਨਾਲ ਕੀਤਾ ਨਾ ਵਿੰਦੀ ਜਾਈਂ ਤੂੰ।
ਉਹ ਤੇ ਪਿੰਦਰ ਇਹਨਾਂ ਦੇ ਅੱਗੇ ਆਉਣਾ ਹੀ ਆ ਇੱਕ ਦਿਨ, ਪਰ ਉਹ ਭੁੱਲੀ ਬੈਠੇ ਆ ਨਾ।
ਚੱਲ ਛੱਡ ਪਰ ਉਹਨਾਂ ਦਾ ਨਾਂ ਹੀ ਨਾ ਲਿਆ ਕਰ ਤੂੰ।
ਪਰ ਉਦਾਂ ਇੱਕ ਗੱਲ ਹੈ, ਇਹਨਾਂ ਕੋਲ ਅਲੋਕਾਰ ਪੈਸਾ ਵਾ, ਆ ਤਾਈ ਹੁਣਾਂ ਕੋਲ ਥੋੜਾ ਵਾ।
ਇਹੋ ਜੀ ਸੋਚ ਕਿਸੇ ਕਿਸੇ ਦੀ ਹੁੰਦੀ ਏ, ਹਾਰੀ ਸਾਰੀ ਕੋਲੋਂ ਪੈਸਾ ਨਹੀਂ ਬਚਦਾ।
ਚਲੋ।
ਆਹ ਕਰ ਲੈ ਤੇ ਉਹ ਵੀ ਕਰ ਲੈ, ਸਾਂਭ ਲੈ ਉਹਨੂੰ।
ਕੋਈ ਗੱਲ ਨਹੀਂ, ਮਾੜਾ ਜਿਹਾ ਠੰਡਾ ਹੁੰਦਾ ਤੇ ਫੇਰ ਕਰਦੀ ਆ।
ਉਹਨੂੰ ਧੁੱਪੇ ਤੇ ਪਾਏਂਗੀ। ਚੱਲ ਤੱਪੜ ਕਿੱਥੇ ਆ? ਮੈਂ ਹੋਈ ਪਹਾੜਦਾ ਵਾਂ।
ਉੱਥੇ ਉਹ ਦੂਜੇ ਅੰਦਰ ਪਿਆ ਜੇ।
ਚਲੋ ਅੱਧੀ ਕੁ ਪਾ ਦਾਂਗੇ ਜਾਂ ਸਾਰੀ ਨੂੰ ਲਵਾ ਦਈਏ ਧੁੱਪ?
ਸਾਰੀ ਨੂੰ ਲਵਾ ਦੋ ਇੱਕ ਵਾਰੀ, ਪਰ ਚੱਕੀ ਤੇ ਅੱਧੀ ਛੱਡ ਕੇ ਆਵਾਂਗੇ।
ਉਹ ਆਹੋ, ਉਦਾਂ ਹੀ ਕਰ ਲਈ।
ਪਿੰਦਰ ਕੀ ਕਰਨ ਡਿਆ ਵਾਂ?
ਮੰਮੀ ਤੁਸੀਂ ਸ਼ੁਕਰ ਆ ਕਿ ਤੁਹਾਨੂੰ ਵੀ ਸਾਡੇ ਘਰ ਦਾ ਰਾਹ ਆਇਆ ਏ।
ਕਿਉਂ ਪੁੱਤ, ਮੇਰੇ ਲਈ ਜਿਹਾ ਲਾਵਾ ਤੇ ਤਿਆ ਤੂੰ ਹੈ, ਕਿਉਂ ਮੈਂ ਆ ਨਹੀਂ ਸਕਦੀ?
ਉਹ ਨਹੀਂ ਨਹੀਂ ਮੰਮੀ, ਤੁਸੀਂ ਜੀ ਸਦਕੇ ਹੋ, ਮੈਂ ਤਾਂ ਡਿਆ ਮੈਂ ਕਿਹਾ ਵੀ ਉਦੋਂ ਤੇ ਤੁਸੀਂ ਆਏ ਹੈ ਨੀਗੇ।
ਤੇ ਕੀ ਕਰਨ ਡਿਆ, ਕਣਕ ਖਿਲਾਰਨ ਡਿਆ ਵਾਂ?
ਆਹੋ ਮੰਮੀ, ਮੈਂ ਕਿਹਾ ਧੁੱਪ ਲਵਾ ਕੇ ਨਾ ਤੈਨੂੰ ਆਨਾ ਵੀ ਪੀਣ ਕਰ ਛੜੇਗੀ ਤੇ ਫਿਰ ਮੈਂ ਕਿਹਾ ਛੱਡਵਾਂਗਾ ਚੱਕੀ ਤੇ।
ਤੇ ਕਣਕ ਤੂੰ ਕਿੱਥੋਂ ਆਂਦੀ ਐ?
ਮੰਮੀ ਮੋਲੀ ਲਿਆਂਦੀ, ਹੋਰ ਕਿੱਥੋਂ ਲਿਆਉਣੀ ਸੀ?
ਤੇ ਮੁੱਲ ਤੂੰ ਕਿਉਂ ਆਂਦੀ ਐ? ਤੂੰ ਉੱਥੇ ਹੁੰਦਾ ਹਾਂ ਤੇ ਤੈਨੂੰ ਮੈਂ ਪਾ ਦਿੰਦੀ।
ਮੰਮੀ ਤੁਸੀਂ ਤੇ ਪਾ ਦੇਣੀ ਸੀ, ਪਰ ਉਹਨਾਂ ਤੁਹਾਨੂੰ ਹੱਥ ਲਾਉਣ ਦੇਣਾ ਸੀ।
ਕਿਉਂ ਹੱਥ ਕਿਉਂ ਨਹੀਂ ਲਾਉਣ ਦੇਣਾ?
ਉਹ ਮੰਮੀ ਛੱਡੋ ਪਰਾਂ, ਕੋਈ ਨਹੀਂ। ਹੋਰ ਸੁਣਾਓ ਤੁਸੀਂ ਠੀਕ ਠਾਕ ਜੇ?
ਹਾਂ ਅਸੀਂ ਠੀਕ ਠਾਕ ਆ, ਤੂੰ ਸੁਣਾ ਫਿਰ।
ਠੀਕ ਆ, ਵਧੀਆ ਵਧੀਆ। ਬਹਿ ਜਾਓ।
ਨਵ ਕਿੱਥੇ ਐ?
ਆਹ ਵੇਖੋ ਨਵਦੀਪ ਅੰਦਰ ਹੀ ਹੈ।
ਅੱਛਾ,
ਨਵਦੀਪ ਆ ਬਾਹਰ ਆਈ, ਬਹਿ ਜਾਓ, ਆ ਗਿਆ ਮੈਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਹਾਂ ਠੀਕ ਠਾਕ, ਤੂੰ ਸੁਣਾ?
ਵਧੀਆ ਸਾਡਾ ਵੀ। ਬਹਿ ਜਾਓ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਆ।
ਨਹੀਂ ਪਾਣੀ ਨਹੀਂ ਪੀਣਾ ਹੈਗਾ, ਤੂੰ ਹੀ ਬਹਿ ਜਾ ਇੱਥੇ। ਮੈਂ ਨਾ ਤੁਹਾਡੇ ਵੱਲ ਕੰਮ ਆਈ ਆ।
ਹਾਂਜੀ ਦੱਸੋ ਮੰਮੀ, ਕਿਹੜਾ ਕੰਮ ਤੁਹਾਨੂੰ?
ਪਿੰਦਰ ਉਰਾ।
ਨਵਦੀਪ ਚਾਹ ਬਣਾ ਲੈਣੀ ਸੀ ਤੂੰ?
ਨਹੀਂ ਨਹੀਂ, ਚਾਹ ਨਹੀਂ ਪੀਣੀ ਹੈਗੀ।
ਲੈ ਮੰਮੀ ਫਿਰ ਕੀ ਹੈ, ਤੁਸੀਂ ਕਿਹੜਾ ਰੋਜ਼ ਆਉਣ ਡਏ ਹੋ।
ਨਹੀਂ ਗਰਮੀ ਬੜੀ ਆ।
ਮੰਮੀ ਆਹ ਘਰ ਲੈ ਲਿਆ, ਵੇਖੋ ਫਿਰ ਕਿਦਾਂ ਦਾ।
ਨਹੀਂ ਘਰ ਤੇ ਸੋਹਣਾ ਮੈਂ ਪੁੱਤ, ਚੰਗਾ ਹੋ ਗਿਆ ਸਗੋਂ ਲੈ ਲਿਆ। ਤੇ ਕਿ
ਅਮ, ਮੈਂ ਕਿਹਾ ਵੀ ਚੱਲ ਪੈਸੇ ਹੈਗੇ ਨੇ ਤੇ ਵਰਤੇ ਜਾਣੇ ਆ।
ਤੇ ਕਿੰਨੇ ਦਾ ਲਿਆ ਜੇ?
ਉਹ ਮੰਮੀ ਉਹ ਤੁਸੀਂ ਛੱਡੋ, ਕਿੰਨੇ ਦਾ ਮਰਜ਼ੀ ਲਿਆ ਹੋਏ ਤੇ ਜਾ ਕੇ ਨਾ ਲਾਭ ਨੂੰ ਜ਼ਰੂਰ ਸੁਣਾ ਦਿਓ ਤੇ ਉਹਨਾਂ ਤਾਏ ਹੁਣਾਂ ਵਾਲਾ ਘਰ ਲੈ ਲਿਆ।
ਹਾਂ ਅੱਛਾ,
ਇੱਕ ਦਿਨ ਲੰਘਿਆ ਹੀ ਲਾਗੋਂ ਦੀ ਤੇ ਮਿਹਣਾ ਜਿਹਾ ਮਾਰ ਕੇ ਲੰਘਿਆ, ਆਂਦਾ ਸੀ ਆਪਣਾ ਤੇ ਨਹੀਂ ਨਾ ਸੁਣਾ ਕੇ ਤੇ ਮੈਨੂੰ ਗਿਆ, ਪਰ ਮੈਂ ਬੋਲਿਆ ਨਹੀਂ। ਮੈਂ ਕਿਹਾ ਵੀ ਕੋਈ ਨਹੀਂ, ਆਪਣਾ ਵੀ ਲੈ ਕੇ ਫੇਰ ਤੈਨੂੰ ਦੱਸਾਂਗੇ।
ਚੱਲ ਪੁੱਤ ਜੋ ਹੋ ਗਿਆ ਹੋ ਗਿਆ, ਹੁਣ ਲਵ ਨੂੰ ਤੁਹਾਂ ਹੀ ਛਡਾਉਣਾ ਜੇ, ਉਹਦੀ ਬੱਦੀ ਨਾ ਤੁਹਾਂ ਭਰਾਵਾਂ ਨੇ ਛਡਾਉਣੀ ਜੇ।
ਮੰਮੀ ਮੈਨੂੰ ਕੋਈ ਸਮਝ ਜੀ ਨਹੀਂ ਲੱਗੀ, ਕੀ ਗੱਲ ਹੋਈ ਏ?
ਮੰਮੀ ਕੀ ਗੱਲ ਹੋਈ ਆ, ਖੁੱਲ ਕੇ ਦੱਸੋ, ਚੁੱਪ ਕਿਹੜੀ ਗੱਲੋਂ ਹੋ ਗਏ ਹੋ?
ਗੱਲ ਕੀ ਹੋਣੀ, ਜਿੱਥੇ ਲਵ ਜਾਂਦਾ ਨਾ ਉੱਥੇ ਕੋਈ ਵਾਧਾ ਘਾਟਾ ਹੋ ਗਿਆ, ਉੱਥੇ ਹੋ ਗਈ ਏ ਚੋਰੀ ਤੇ ਉਹ ਇਹਦਾ ਨਾਂ ਲਾਉਂਦੇ ਨੇ।
ਤੇ ਕੀਤੀ ਹੋਊਗੀ ਮੰਮੀ ਇਹਨਾਂ ਨੇ, ਨਾ ਸੱਚਾ ਹੀ ਲਾਉਂਦੇ ਨੇ ਅਗਲੇ। ਘਰ 'ਚ ਇੰਨਾ ਕੁਝ ਕਰਦੇ ਤੇ ਉੱਥੇ ਨਾ ਕਰਦੇ ਹੋਣਗੇ।
ਵੇਖ ਲੈ, ਪਹਿਲਾਂ ਘਰ ਚ ਕਰਦੇ, ਹੁਣ ਉੱਥੇ ਵੀ ਡੈ ਪਏ ਨਹੀਂ।
ਪਿੰਦਰ ਇਹਨਾਂ ਦੀਆਂ ਛੱਡ ਦੋ ਤੁਸੀਂ ਗੱਲਾਂ, ਇਹਨਾਂ ਨੂੰ ਇਹ ਕਿ ਜਿੰਨਾ ਕੁਝ ਅਸੀਂ ਆਪਣੇ ਢਿੱਡ 'ਚ ਹੀ ਪਾ ਲਈਏ।
ਹੂੰ, ਗੱਲ ਤੇ ਨਵਦੀਪ ਤੇਰੀ ਵੈਸੇ ਸਹੀ ਏ। ਤੇ ਮੰਮੀ ਉੱਥੇ ਵਾਧਾ ਘਾਟਾ ਹੋਇਆ ਕੀ ਏ?
ਵਾਧਾ ਘਾਟਾ ਪੁੱਤ ਵੀਹ ਲੱਖ ਨਾਂ ਲਾਉਣ ਡੇ ਨੀ ਇਹਦਾ।
ਵੀਹ ਲੱਖ ਦਾ?
ਆਹੋ।
ਬੱਲੇ ਬੱਲੇ, ਕਿਤੇ ਦਸ ਹਜ਼ਾਰ ਨਹੀਂ, ਵੀਹ ਹਜ਼ਾਰ ਨਹੀਂ, ਇਕੱਠਾ ਹੀ ਵੀਹ ਲੱਖ ਦਾ ਘਪਲਾ ਕਰ ਗਿਆ ਓਏ।
ਤੇ ਪੁ- ਤੇ ਪੁੱਤ ਹੁਣ ਹੁਣ ਬਚਾਉਣਾ ਜੇ, ਪੁਲਿਸ ਆਉਣ ਲੱਗੀ ਏ ਘਰ।
ਬੱਲੇ ਬੱਲੇ, ਪੁਲਿਸ ਤੱਕ ਵੀ ਗੱਲ ਪਹੁੰਚ ਗਈ।
ਵੇਖ ਲੈ ਇਹਨਾਂ ਦੇ ਕੰਮ ਓਏ।
ਤੇ ਹੋਰ ਪਿੰਦਰ, ਅਗਲਿਆਂ ਨੇ ਘਲਾਉਣੀ ਨਹੀਂ ਪੁਲਿਸ।
ਉਹ ਹੈ ਮੁੰਡੇ ਨੂੰ ਸ਼ਰਮ ਇਸ ਨੂੰ ਕੋਈ ਹਾਲ ਨਹੀਂ ਇਹਦਾ। ਹੁਣ ਮੰਮੀ ਅਸੀਂ ਕੀ ਕਰੀਏ? ਸਾਡੇ ਕੋਲ ਤਾਂ ਨਹੀਂ ਕੁਝ ਵੀ ਹੋਣਾ।
ਚੱਲ ਪੁੱਤ, ਤੂੰ ਹੀ ਕਰਨਾ ਹੈ, ਭਰਾ ਹੀ ਭਰਾਵਾਂ ਦੀ ਕਰਦੇ ਨੇ ਮਦਦ, ਹੋਰ ਕਿੰਨੇ ਕਰਨੀ ਹੈ?
ਉਹ ਮੰਮੀ ਕਿਹੜੇ ਭਰਾ ਦੀ ਗੱਲ ਕਰਨ ਡਏ ਹੋ? ਜਦੋਂ ਧੱਕੇ ਮਾਰ ਕੇ ਬਾਹਰ ਕੱਢਿਆ ਸੀ ਉਦੋਂ ਨਹੀਂ ਭਰਾ ਉਹ ਮੇਰੇ ਤਾਂ ਤਾਂ ਖੜੇ ਜੇ, ਮੈਂ ਨਹੀਂ ਜੇ ਕੁਝ ਵੀ ਕਰ ਸਕਦਾ। ਉਹਨੂੰ ਕਹਾ ਵੀ ਜੋ ਕਰਨਾ ਨਾ ਆਪਣੇ ਸਿਰ ਤੇ ਕਰ।
ਕਰਨਾ ਕਿਉਂ ਨਹੀਂ ਪੁੱਤ, ਉਹਦੇ ਮਗਰ ਕਿੰਨੇ ਜਾਣਾ, ਤੂੰ ਹੀ ਜਾਣਾ ਹੈ।
ਮੰਮੀ, ਅਸੀਂ ਕਿਉਂ ਜਾਣਾ ਵਾ? ਉਹ ਜਾਏ ਹੈ ਜਿਹੜੀ ਬੜਾ ਭੁੜਕਦੀ ਤੇ ਜਿਹਨੂੰ ਬੜਾ ਮਾਣ ਹੈ ਆਪਣੇ ਪੈਸੇ ਦਾ, ਉਹ ਕਰੇ ਸਾਰਾ ਕੁਝ। ਅਸੀਂ ਤੇ ਨਹੀਂ ਜੇ ਕੁਝ ਵੀ ਕਰਨਾ ਹੈਗਾ। ਸਾਡੇ ਵੱਲੋਂ ਤੇ ਜਵਾਬ ਹੀ ਜੇ, ਜਾ ਕੇ ਤੇ ਉਹਨਾਂ ਨੂੰ ਸੁਣਾ ਦੇ ਦਿਓ।
ਨਾਲੇ ਸਾਡੇ ਕੋਲ ਕੀ ਏ? ਸਭ ਕੁਝ ਤੇ ਉਹਨੇ ਸਾਂਭ ਲਿਆ। ਜਿਹੜੇ ਚਾਰ ਦਿੱਤੇ ਸੀ ਪੈਸੇ ਉਹ ਅਸੀਂ ਘਰ ਲੈ ਲਿਆ ਵਾ।
ਜੇ ਤੁਸੀਂ ਚਾਹੋ ਨਾ ਤੇ ਸਭ ਕੁਝ ਹੀ ਹੋ ਜਾਂਦਾ ਹੈ।
ਕਿੱਦਾਂ ਮੰਮੀ ਹੋਏਗਾ ਸਾਡੇ ਕੋਲੋਂ, ਦੱਸੋ ਤੇ ਸਹੀ।
ਮੇਰੀ ਗੱਲ ਸੁਣ, ਇਹਦਾ ਨਵ ਦਾ ਮਾਸੜ ਵੇਖਿਆ ਹੈਗਾ ਪੁਲਿਸ ਵਿੱਚ, ਉਸੇ ਸ਼ਹਿਰ ਦੇ ਵਿੱਚ ਉਹ ਹੈ ਤੇ ਨਾਲੇ ਉਹਦੀ ਚੱਲਦੀ ਬਥੇਰੀ ਹੈ।
ਮੰਮੀ ਅਸੀਂ ਨਹੀਂ ਕੁਝ ਵੀ ਕਹਿਣਾ ਉਹਨਾਂ ਨੂੰ। ਉਹਨਾਂ ਕਹਿਣਾ ਤੁਸੀਂ ਇਦਾਂ ਦੇ ਜੇ, ਇਹਨੇ ਤਾਂ ਬਦਨਾਮ ਹੋਣਾ ਹੀ ਹੋਣਾ, ਨਾਲ ਸਾਨੂੰ ਕਰਨ ਡਿਆ। ਮੇਰੀ ਸੁਣ ਲਓ ਗੱਲ, ਅਸੀਂ ਨਹੀਂ ਜੇ ਕੁਝ ਵੀ ਕਰਨਾ, ਨਾ ਉਹਨਾਂ ਨੂੰ ਕਹਿਣਾ ਜੇ।
ਚੱਲ ਪੁੱਤ, ਭਰਾ ਹੀ ਭਰਾਵਾਂ ਦੇ ਸਾਥ ਦਿੰਦੇ ਨੇ, ਗਲਤੀ ਵੀ ਬੰਦਿਆਂ ਕੋਲੋਂ ਹੁੰਦੀ ਹੈ।
ਜਦੋਂ ਮੰਮੀ ਪਤਾ ਹੀ ਵੀ ਅਸੀਂ ਕੁਝ ਕੀਤਾ ਹੀ ਨਹੀਂ ਆ ਤੇ ਫੇਰ ਕਿੱਦਾਂ ਉਹਨੇ ਝੂਠਾ ਹੀ ਨਾ ਬਦਨਾਮ ਕਰਤਾ? ਨਾਲੇ ਸਾਰਾ ਪਿੰਡ ਗੱਲਾਂ ਕਰਨ ਡਿਆ ਏ। ਉਹੋ ਜੇ ਤੁਸੀਂ ਉਹਦੀਆਂ ਗੱਲਾਂ 'ਚ ਆ ਗਏ। ਹੁਣ ਅਹ ਮੰਮੀ ਨੂੰ ਝੂਠੀਆਂ ਸੱਚੀਆਂ ਗੰਢ ਕੇ ਤੇ ਘਲਾਤਾ ਨਾ ਉਹਨੂੰ, ਉਹੋ ਜੇ ਤੁਸੀਂ ਹੋ।
ਤੇ ਨਾਲੇ ਜੇ ਇੰਨੇ ਅਕਲ ਵਾਲੇ ਹੀ ਤੇ ਆਪ ਆਉਂਦੇ ਹਾਂ, ਤੁਹਾਨੂੰ ਚੁੱਕ ਲਾਇਆ ਵਾ।
ਆਕੜ ਚ ਨੇ, ਆਕੜ ਨੀ ਨਾ ਛੱਡਦੇ ਵੀ ਅਸੀਂ ਕਾਹਦੇ ਲਈ ਜਾਈਏ। ਉਹਨਾਂ ਨੂੰ ਪਤਾ ਵੀ ਮੰਮੀ ਨੂੰ ਕਹਿ ਦੇਣਾ ਚੱਲ ਜਾਣਾ ਤੇ ਸਾਡੇ ਵੱਲੋਂ ਵੀ ਆਖੇ ਲੱਗ ਜਾਣਾ। ਉਹ ਮੰਮੀ ਪਹਿਲਾਂ ਹੀ ਗੱਲਾਂ ਸੀ ਕਹੀ ਜਾਂਦੇ ਆ ਵੀ ਗੱਲ ਕਰ ਲਈਏ ਤਾਂ ਕੋਈ ਗੱਲ ਨਹੀਂ ਭਰਾ ਆ, ਪਰ ਹੁਣ ਉਹਨੇ ਭਰਾਵਾਂ ਵਾਲਾ ਕੰਮ ਨਹੀਂ ਕੀਤਾ।
ਗੱਲ ਤੇ ਓਦਾਂ ਮੰਮੀ ਤੁਹਾਡੀ ਸਹੀ ਆ, ਮਾਸੜ ਮੇਰੇ ਦੀ ਚੱਲਦੀ ਤੇ ਬਥੇਰੀ ਆ, ਉਹ ਜਿੱਦਾਂ ਕਹਿਣਾ ਹੁੰਦਾ ਤੇ ਓਦਾਂ ਹੀ ਆ, ਪਰ ਇਹਨਾਂ ਦੀ ਫਰਮਾਇਸ਼ ਨਹੀਂ ਮੈਂ ਪਾਉਣੀ ਹੈਗੀ। ਜੋ ਜੋ ਇਹਨਾਂ ਨੇ ਕੀਤਾ ਨਾ, ਉਹੀ ਇਹਨਾਂ ਦੇ ਗਾੜੀ ਆਉਣ ਦਿਆ ਵਾ। ਤੁਸੀਂ ਵੇਂਦੇ ਜਾਇਓ ਇਹਨਾਂ ਨਾਲ ਗਾਂਹ ਗਾਂਹ ਬਣਦਾ ਕੀ ਆ।
ਜੇ ਚੰਗਾ ਹੁੰਦਾ ਨਾ ਤੇ ਕਹਿੰਦੇ ਵੀ, ਜੇ ਸੱਚਾ ਹੁੰਦਾ ਤੇ ਉਹਨਾਂ ਨੂੰ ਕੁਝ ਨਹੀਂ ਹੋਣ ਦੇਣਾ।
ਗੱਲ ਤੇ ਠੀਕ ਆ, ਪਰ ਪਿੰਦਰ ਮੈਨੂੰ ਲੱਗਦਾ ਹੈ ਇਹ ਝੂਠੇ ਹੀ ਆ, ਕਿਉਂਕਿ ਜਿਹੜੇ ਸਾਡੇ ਨਾਲ ਕਰ ਸਕਦੇ ਆ ਉਹ ਹੋਰ ਕਿਸੇ ਨਾਲ ਨਹੀਂ ਕਰ ਸਕਦੇ।
ਮੰਮੀ ਉਦੋਂ ਜਿਹੜਾ ਨਾ ਚਾਲੀ ਹਜ਼ਾਰ ਰੁਪਏ ਦਾ ਨਾਂ ਲਾਇਆ ਸੀ, ਚਾਲੀ ਨਹੀਂ ਸੱਚ ਪੰਜਾਹ ਸੀ, ਤੇ ਚਾਲੀ ਤੇ ਤੁਸੀਂ ਸਾਡਾ ਲੈ ਗਏ ਹੋ, ਉਹ ਵੀ ਨਹੀਂ ਇਹਨੇ ਕੁਝ ਕੀਤਾ, ਉਹ ਵੀ ਇਹਨਾਂ ਦੀ ਰਲੀ ਭੁਗਤ ਸੀ।
ਪਰ ਮੰਮੀ ਨੂੰ ਸਾਡੇ ਤੇ ਨਹੀਂ ਨਾ ਯਕੀਨ ਹੈਗਾ, ਮੰਮੀ ਨੇ ਇਹੋ ਆ ਕਿ ਉਹ ਸੱਚੇ ਨੇ। ਪਰ ਕੋਈ ਗੱਲ ਨਹੀਂ ਮੰਮੀ, ਇੱਕ ਦਿਨ ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਵਾ ਜਦੋਂ ਉਹਨਾਂ ਨੇ ਤੁਹਾਡੇ ਕੋਲੋਂ ਵੀ ਹੁੰਜਾ ਮਾਰ ਲਿਆ ਸਾਰੀਆਂ ਚੀਜ਼ਾਂ ਦਾ।
ਯਕੀਨ ਮੰਮੀ ਮੰਮੀ ਨੂੰ ਯਕੀਨ ਅਜੇ ਵੀ ਨਹੀਂ ਹੈਗਾ। ਜਿਹੜਾ ਤੁਹਾਡੇ ਕੋਲ ਹੈਗਾ ਨਾ ਪੰਜ ਸੱਤ ਲੱਖ ਰੁਪਈਆ, ਉਹ ਸਾਂਭ ਕੇ ਰੱਖਿਓ, ਨਹੀਂ ਤਾਂ ਤੁਹਾਨੂੰ ਹੁੰਜਾ ਫੇਰ ਜਾਣਾ ਉਹਨਾਂ। ਹੁਣ ਨਿਗਾਹ ਉਹਨਾਂ ਦੀ ਉਹਨਾਂ ਤੇ ਹੋਣੀ ਹੈ।
ਪਿੰਦਰ, ਮੈਂ ਤੇ ਬੜੀ ਆਸ ਨਾਲ ਆਈ ਹਾਂ, ਸੋਚੋ ਕੁਝ ਉਹ ਨਿਆਣੇ ਨੇ।
ਕਾਦੇ ਮੰਮੀ ਉਹ ਨਿਆਣੇ ਨੇ? ਉਹਨਾਂ ਨੇ ਸਾਡੇ ਨਿਆਣੇ ਦਾ ਸੋਚਿਆ ਸੀ? ਜਿੱਦਣ ਸਾਨੂੰ ਘਰੋਂ ਧੱਕੇ ਮਾਰ ਕੇ ਕੱਢਿਆ ਸੀ, ਉਦੋਂ ਤੇ ਉਹਨਾਂ ਨੂੰ ਨਿੱਕੇ ਜਿਹੇ ਜੀ ਤੇ ਮਾਸਾ ਤਰਸ ਨਹੀਂ ਆਇਆ ਹੈਗਾ।
ਮੰਮੀ ਆਏ ਆ ਨਹੀਂ ਆ? ਮੈਨੂੰ ਤੇ ਇਹ ਡਰ ਲੱਗਣ ਡਿਆ ਵਾ ਵੀ ਮੰਮੀ ਦੇ ਆਉਣ ਤੱਕ ਕਿਤੇ ਪਹਿਲਾਂ ਪੁਲਿਸ ਹੀ ਨਾ ਆ ਜਾਏ ਕਿਤੇ। ਬੰਦਾ ਇੰਨਾ ਹੀ ਆ, ਜਾ ਕੇ ਫੋਨ ਹੀ ਕਰ ਦਿੰਦੇ ਭਾਬੀ ਹੁਣੀ ਵੀ ਹਾਂ ਵੀ ਆਪਾਂ ਚੱਲੇ ਆ ਜਾਂ ਕਿੱਦਾਂ ਨਹੀਂ ਕਿੱਦਾਂ। ਗੁਰਲੀਨ ਨਾਲ ਕਰਨਾ ਗੱਲ।
ਕੀ ਭੱਜੇ ਫਿਰਨ ਡੇ ਆ? ਬਹਿ ਜਾਓ, ਕੁਝ ਨਹੀਂ ਹੁੰਦਾ।
ਉਹ ਭੱਜੇ ਕੀ ਫਿਰਨਾ ਵਾ, ਤੂੰ ਤੇ ਅੰਦਰ ਟੀਵੀ ਰਮਾਨ ਨਾਲ ਵੇਖਣ ਡਈ ਆ। ਮੈਂ ਮੰਮੀ ਨੂੰ ਵੇਖ ਕੇ ਆਇਆ, ਮੰਮੀ ਮੈਨੂੰ ਕੋਈ ਆਉਂਦੀ ਦਿਸਣ ਨਹੀਂ ਡਈ, ਤੇ ਉਹਨਾਂ ਤੱਕ ਇਹ ਨਾ ਬਾਹਰੋਂ ਪੁਲਿਸ ਆ ਜਾਏ ਤੇ ਮੈਨੂੰ ਲੈ ਜੇ।
ਆਫਿਸ 'ਚ ਫੋਨ ਲਾ ਕੇ ਪੁੱਛਣਾ ਸੀ।
ਆਫਿਸ ਹੀ ਫੋਨ ਲਾਉਣ ਡਿਆ, ਹੋਰ ਕੀ ਕਰਨ ਡਿਆ ਵਾ? ਉੱਥੇ ਚੁੱਕਦਾ ਹੀ ਨਹੀਂ ਕੋਈ ਸੀਨੀਅਰ, ਸਵਿਚ ਆਫ ਹੋਣ ਡਿਆ ਵਾ। ਜੇ ਮੈਂ ਸਟਾਫ ਨਾਲ ਕੀਤੀ ਆ ਗੱਲ ਤੇ ਉਹ ਆਂਦੇ ਆ ਵੀ ਪਤਾ ਨਹੀਂ ਇੱਥੇ ਅਫਸਰ ਹੈ ਨਹੀਂ ਆ, ਬਾਹਰ ਅੰਦਰ ਗਏ ਆ ਕਿਤੇ।
ਉਹਨਾਂ ਹੀ ਫਿਰ ਕੀਤਾ ਵਾ ਤੁਹਾਡੇ ਤੇ ਜੋ ਵੀ ਕਾਰਵਾਈ ਕਰਾਉਂਦੇ, ਉਹੀ ਕਰਾਉਂਦੇ ਆ ਫਿਰ।
ਉਹ ਚੱਲ, ਉਹ ਤੇ ਜੋ ਵੀ ਆ ਮਸਲਾ ਬਾਅਦ ਚ ਆ ਜਾਊਗਾ ਸਾਹਮਣੇ ਕੀ ਆ ਤੇ ਕੀ ਨਹੀਂ ਆ। ਮੰਮੀ ਦਾ ਨਹੀਂ ਸਿਰ ਮੂੰਹ ਪਤਾ ਲੱਗਣ ਡਿਆ ਵੀ ਬੰਦਾ ਕਮ ਸੇ ਕਮ ਦੱਸ ਹੀ ਦੇ, ਪਿੰਦਰ ਕੋ ਫੋਨ ਕਰਾ ਆਂਦੇ ਵੀ ਆਪਾਂ ਉੱਥੇ ਚੱਲੇ ਆ ਥਾਣੇ ਜਾਂ ਕੀ ਆ ਗੱਲਬਾਤ ਕਰਨ, ਕੋਈ ਪਤਾ ਤੇ ਲੱਗਦਾ। ਮੈਨੂੰ ਤੇ ਇਹ ਆ ਵੀ ਕਿਤੇ ਪੁਲਿਸ ਨਾ ਆ ਜਾਏ ਹੈਗਾ।
ਉਹ ਚਲ ਗਏ ਹੋਣੇ ਆ, ਤੁਸੀਂ ਐਵੇਂ ਨਾ ਡਰੀ ਜਾਓ। ਮੰਮੀ ਬਹਿ ਗਈ ਹੋਣੀ ਆ, ਚਾਹ ਬਣਾ ਲਈ ਹੋਣੀ ਨੇ।
ਮੇਰੀ ਸੁਣੋ ਗੱਲ, ਉਹਨਾਂ ਤੱਕ ਨਹੀਂ ਤੇ ਮੈਂ ਗਵਾਂਢੀਆਂ ਦੇ ਜੱਗੇ ਘਰ ਨਾ ਚੱਲ ਜਾਂ ਦਸ ਮਿੰਟ। ਇਹ ਆ ਵੀ ਜੇ ਪੁਲਿਸ ਆਊਗੀ ਤੇ ਤੂੰ ਕਹੀਂ ਘਰ ਹੈ ਨਹੀਂ ਆ, ਮੰਮੀ ਆਉਂਦੀ ਆ ਤੇ ਫਿਰ ਮੈਨੂੰ ਆਵਾਜ਼ ਮਾਰ ਲਈ।
ਚੁੱਪ ਕਰਕੇ ਨਾ ਬਹਿ ਜਾਓ, ਜਿਹਨੂੰ ਨਹੀਂ ਵੀ ਪਤਾ ਉਹਨੂੰ ਵੀ ਦੱਸਿਓ।
ਜਾਂ ਇਦਾਂ ਕਰਦਾ ਵਾਂ, ਮੈਂ ਮੰਮੀ ਨੂੰ ਉੱਧਰ ਵੇਖ ਕੇ ਆਉਣਾ ਵਾਂ ਵੀ ਪਿੰਦਰ ਗਿਆ ਭਲਾ ਕਿ ਨਹੀਂ ਗਿਆ।
ਚੁੱਪ ਕਰਕੇ ਨਾ ਬੈਠੇ ਰਹੋ, ਕੋਈ ਲੋੜ ਨਹੀਂ ਤੁਹਾਨੂੰ ਉੱਧਰ ਜਾਣ ਦੀ। ਨਾਲੇ ਉਹ ਚਲ ਗਿਆ ਹੋਣਾ ਵਾ, ਅਸੀਂ ਪੈਸੇ ਨਾਲ ਕੰਮ ਕਰਾਉਣਾ, ਐਵੇਂ ਉਹਨਾਂ ਦੇ ਤਰਲੇ ਮਾਰਦੇ ਰਹੀਏ।
ਓਏ ਉਹ ਗੱਲ ਤੇ ਤੇਰੀ ਠੀਕ ਆ, ਪਰ ਹੁਣ ਜੋ ਘਰ 'ਚ ਹੋਇਆ ਇਹ ਇੰਨਾ ਮਸਲਾ, ਕੀ ਪਤਾ ਅਗਲੇ ਦੇ ਮਨ ਦਾ ਕੀ ਵਿਚਾਰ ਆ, ਉਹਦੀ ਘਰ ਦੀ ਦੇ ਮਨ ਦਾ ਕੀ ਵਿਚਾਰ ਆ, ਇਹ ਥੋੜਾ ਗੱਲ ਦਾ ਪਤਾ ਹੈਗਾ। ਐਵੇਂ ਨਾ ਪਹਿਲਾਂ ਫੋਕੀਆਂ ਆਸਾਂ ਲਾ ਕੇ ਬਹਿ ਜਾ। ਇਹ ਹੁਣ ਮੰਮੀ ਦੇ ਆਉਣ ਤੇ ਪਤਾ ਲੱਗਣਾ। ਮੈਨੂੰ ਤੇ ਇਹ ਟੈਨਸ਼ਨ ਆ ਵੀ ਮੰਮੀ ਆਏ ਕਿਉਂ ਨਹੀਂ ਹੈਗੇ।
ਉਹ ਮੰਮੀ ਦਾ ਕਹਿਣਾ ਨਹੀਂ ਉਹਨਾਂ ਮੋੜਨਾ, ਗਿਆ ਹੋਣਾ ਵਾ ਉਹ, ਐਵੇਂ ਟੈਨਸ਼ਨ ਲਈ ਜਾਣ ਡੇ ਹੋ।
ਚੱਲ ਚੱਲ ਮੈਂ ਤੇ ਨਾ ਤੇਰੀ ਗੱਲ ਹੀ ਸੱਚੀ ਹੋਵੇ, ਇਦਾਂ ਹੀ ਹੋਵੇ, ਪਰ ਮੈਨੂੰ ਨਹੀਂ ਮਾਸਾ ਵੀ ਆਸ ਅਜੇ ਹੈਗੀ।
ਮੈਨੂੰ ਤਾਂ ਏਦਾਂ ਲੱਗਣ ਡਿਆ ਜਿੱਦਾਂ ਤੁਸੀਂ ਕੀਤਾ ਹੀ ਆ।
ਹੱਦ ਹੋ ਗਈ ਆ ਤੇਰੇ ਵਾਲੀ। ਕੋਈ ਗੱਲ ਕਰਨ ਤੋਂ ਪਹਿਲਾਂ ਸੋਚ ਤੇ ਲਿਆ ਕਰ ਹੈਗਾ। ਇਹੋ ਜਿਹਾ ਕੰਮ ਕਰਕੇ ਵੀਹ ਲੱਖ ਆ, ਵੀਹ ਲੱਖ, ਵੀਹ ਲੱਖ ਦਾ ਘਪਲਾ ਕਰਕੇ ਤੇ ਮੈਂ ਜਾਣਾ ਕਿੱਥੇ ਸੀ? ਸਾਰੀ ਉਮਰ ਮੈਨੂੰ ਜੇਲ੍ਹ ਚ ਰਹਿਣਾ ਪੈਣਾ ਸੀ। ਤੇ ਨਾਲੇ ਤੂੰ ਜਿਹੜੇ ਵੰਨ ਸੁਵੰਨੇ ਸੂਟ ਪਾਉਂਦੀ ਆ, ਫਿਰ ਉਹ ਵੀ ਕੰਮ ਖਤਮ ਹੋ ਜਾਣਾ ਸੀ। ਇਹੋ ਜਿਹੀ ਗੱਲ ਮੈਂ ਕਿ ਤੇਰੇ ਕੋਲ ਕੋਈ ਵੀ ਲੁਕਾਈ ਹੈਗੀ ਆ, ਨਿੱਕੀ ਤੋਂ ਲੈ ਕੇ ਵੱਡੀ ਤੱਕ ਹਰ ਗੱਲ ਤੇ ਤੈਨੂੰ ਦੱਸ ਦੇਣਾ ਘਰ ਦੀ। ਚੱਲ ਚੱਲ ਅੰਦਰ।